ਮੈਂ ਤੇ ਇੰਦਰਸਿੰਘ ਬਿਊਟੀ ਰੰਦਾਵਾ ਬਹੁਤ ਜਣ ਆਇਆ ਕੀ ਹੋਇਆ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨਾਲ ਸਰਦਾਰ ਤਰਤ੍ਰਜਨ ਸਿੰਘ ਬਾਜਵਾ ਜੀ ਜਿਹੜੇ ਦੋਨੇ ਆਏ ਸੀ ਤੇ ਪਾਰਟੀ ਚ ਆਪਾਂ ਨੂੰ ਕਾਂਗਰਸ ਚ ਵਾਪਸੀ ਕੀਤੀ ਆ ਤੇ ਆਪਾਂ 2 ਮਹੀਨੇ ਪਹਿਲਾਂ ਅਸਤੀਫਾ ਦਿੱਤਾ ਸੀ ਬੀਜੇਪੀ ਤੋਂ ਕਿਸਾਨੀ ਅੰਦolan ਦੇ ਚੱਲ ਜਾਂਦੇ ਦੁਬਾਰਾ ਪਹਿਲਾਂ ਕਿਹੜੀ ਪਾਰਟੀ ਦੇ ਕਿਹੜਾ ਕਿਹੜਾ ਇਲੈਕਸ਼ਨ ਮਿਲਿਆ ਤੇ ਹੁਣ ਕਿਹੜੀ ਪਾਰਟੀ ਤੋਂ ਆਪਾਂ ਮੈਂ ਪਹਿਲਾਂ ਵੀ ਕਾਂਗਰਸ ਦੀ ਆਪਾਂ ਜਿਲ੍ਹਾ ਵਾਈਸ ਪ੍ਰੈਜ਼ੀਡੈਂਸੀ ਪਹਿਲਾਂ ਵੀ ਦੋਸਤੋ ਬਾਦਾਂ ਕੈਪਟਨ ਸਾਹਿਬ ਦੇ ਨਾਲ ਪੀਐਲਸੀ ਦੇ ਵਿੱਚ ਕੈਪਟਨ ਸਾਹਿਬ ਨਾਲ ਗਏ ਸੀ ਆਪਾਂ ਤੇ ਕੁਝ ਕੰਮ ਨਾ ਕਰਕੇ ਕੈਪਟਨ ਸਾਹਿਬ ਦੇ ਨਾਲ ਬੀਜੇਪੀ ਜੁਆਇਨ ਕਰਨਾ ਪਿਆ ਦੋਸਤੋ ਬਾਦ ਆਪਾਂ ਅਸਤੀਫਾ ਦਿੱਤਾ ਤੇ ਅੱਜ ਅਸੀਂ ਆਪਣੇ ਘਰ ਵਾਪਸੀ ਕਰ ਲਈ ਹਾਂਜੀ ਬਾਈ ਦੀ ਇਲੈਕਸ਼ਨ ਹਲਕਾ ਫਤਿਹਗਾ ਚੂੜੀਆਂ ਦਾ ਪੰਨਾ ਡੀਸੀ ਜੀ ਪੀਐਲਸੀ ਵੱਲੋਂ ਕਿਸ ਤਰ੍ਹਾਂ ਦਾ ਸਾਥ ਰਿਹਾ ਕਾਂਗਰਸ ਦਾ ਵਧੀਆ ਜੀ ਸਾਥ ਸਾਡੀ ਪ੍ਰਾਣੀ ਪ੍ਰਾਣੀ ਟੀਮ ਆ ਸਾਡੇ ਸਰਦਾਰ ਸੁਖਦੇਵ ਸਿੰਘ ਅਧਾਲਾ ਸਾਹਿਬ ਚਾਚਾ ਜੀ ਆ ਕਾਂਗਰਸ ਨੂੰ ਜਿੰਨਾ ਸਾਰੀ ਕਾਂਗਰਸ ਇੱਥੇ ਅਗਾਈ ਸੀ ਤੇ ਸਾਡਾ ਪਰਿਵਾਰ ਤੇ ਕਾਂਗਰਸੀ ਕੁਝ ਮਤ ਪੇਦ ਕਰਕੇ ਸਾਨੂੰ ਜਾਣਾ ਪਿਆ ਕੁਝ ਮਜਬੂਰੀ ਕੈਪਟਨ ਸਾਹਿਬ ਨਾਲ ਜਾਣਾ ਪਿਆ ਉਸ ਤੋਂ ਬਾਅਦ ਆਪਿਆਂ ਅਸਤੀਫਾ ਦੇ ਕੇ ਤੇ ਘਰ ਵਾਪਸੀ ਕੀਤੀ ਹੈ ਵਧੀਆ ਲੱਗ ਰਿਹਾ ਹੈ ਸਾਡੀ ਸਾਰੀ ਪੁਰਾਣੀ ਟੀਮ ਅੱਜ ਪਹੁੰਚੀ ਸੀ ਵਧੀਆ ਲੱਗਾ ਹੈ ਆਪਣੇ ਘਰ ਦੇ ਜੀ ਸਾਰੇ ਇਕੱਠੇ ਹੋਏ ਸੀ ਕੋਈ ਸਤਿ ਸ੍ਰੀ ਅਕਾਲ ਮੁੱਚੇ ਪੰਜਾਬ ਦੇ ਵਿੱਚ ਵੱਡੀ ਨਰਿੰਦਰ ਮੋਦੀ ਦੇ ਖਿਲਾਫ ਲਹਿਰ ਹੈ ਜੀ ਪੰਜਾਬੀ ਸਮਝਦੇ ਨੇ ਕਿ ਪੰਜਾਬ ਦੇ ਕਿਸਾਨ ਨਾਲ ਪੰਜਾਬ ਦੇ ਖੇਤ ਮਜ਼ਦੂਰ ਨਾਲ ਪੰਜਾਬ ਦੇ ਵਪਾਰੀ ਨਾਲ ਪਿਛਲੇ 10 ਸਾਲ ਚ ਨਰਿੰਦਰ ਮੋਦੀ ਹੁਣਾਂ ਨੇ ਬਹੁਤ ਪਾਰੀ ਪੈਮਾਨੇ ਤੇ ਟੱਕਾ ਕੀਤਾ ਕਿਸਾਨਾਂ ਨੂੰ ਜਿਹੜੀ ਐਮਐਸਪੀ ਦੀ ਜੈਨੂਇਨ ਡਿਮਾਂਡ ਹੈ ਸੀ ਡਾਕਟਰ ਸੁਆਮੀ ਨਾਥੰਦੀ ਉਹ ਇਹਨਾਂ ਨੇ ਮਿਨਿਮਮ ਗਰੰਟੀ ਜਿਹੜੀ ਲੀਗਲ ਗਰੰਟੀ ਕਹੀ ਸੀ ਉਹ ਨਹੀਂ ਦਿੱਤੀ ਜੀ ਕਰਜ਼ਾ ਮਾਫੀ ਕਿਸੇ ਦਿਨੀ ਕੀਤੀ ਜਿੱਦਣ ਮੋਦੀ ਸਾਹਿਬ 2014 ਚ ਆਏ ਨੇ ਗਵਰਨਮੈਂਟ ਚ ਉਸ ਟਾਈਮ ਸਮੁੱਚੇ ਹਿੰਦੁਸਤਾਨ ਚ ਕਿਸਾਨੀ ਤੇ ਕਰਜ਼ਾ ਸੀ 9 ਲੱਖ ਕਰੋੜ ਇਨਾਂ ਕੋ ਦੋ ਕਲੀਅਰ ਕੱਟ ਰਸਤੇ ਸੀ ਕਿ ਕੀ ਮੈਂ ਕਿਸਾਨੀ ਦੇ ਕਰਜ਼ੇ ਮਾਫ ਕਰਾਂ ਕਿ ਕਾਰਪੋਰੇਟ ਹਾਊਸੇਸ ਦੇ ਕਰਾਂ ਮੋਦੀ ਸਾਹਿਬ ਆਪਟ ਕਰ ਗਏ ਕਾਰਪੋਰੇਟ ਹਾਊਸੇਸ ਵਾਸੇ ਦਸਾਂ ਸਾਲਾਂ ਚ 14 ਲੱਖ ਕਰੋੜ ਰੁਪਏ ਦੇ ਕਰਜ਼ੇ ਰਾਈਟ ਆਫ ਹੋਏ ਨੇ ਬੈਂਕਾਂ ਦੇ ਕਾਰਪੋਰੇਟ ਹਾਊਸੇਸ ਦੇ ਐਂਡ ਸਾਡੀ ਬਦਕਿਸਮਤੀ ਇਹ ਹੈ ਕਿ 1% ਤੇ ਹਿੰਦੁਸਤਾਨ ਦੀ ਜਨਸੰਖਿਆ ਜਿਹੜੀ ਹੈ ਉਹ 70% ਤੇ ਹਿੰਦੁਸਤਾਨ ਦੀ ਸਾਰੀ ਜਿਆਦਾ ਤੇ ਕਾਬਜ਼ ਹੈ ਉਸ ਉਹਨਾਂ ਨੂੰ 14 ਲੱਖ ਰੋੜ ਛੱਡਿਆ ਜਿਹੜਾ ਰੋਜ਼ ਖੇਤ ਮਜ਼ਦੂਰੀ ਕਰਕੇ ਦੇਸ਼ ਦਾ પેટ ਪਾਲਦੇ ਨੇ ਰਾਤ ਦਿਨ ਮਿਹਨਤ ਕਰਦੇ ਨੇ ਉਹਨਾਂ ਨੂੰ ਕਰਜ਼ਾ ਕਰਜ਼ਾ ਮਾਫੀ ਨਹੀਂ ਹੋਈ ਸੋ ਕਾਂਗਰਸ ਨੇ ਗਰੰਟੀ ਦਿੱਤੀ ਹੈ ਕਿ ਗਵਰਨਮੈਂਟ ਆਂਦੇ ਆ ਅਸੀਂ ਪਹਿਲਾ ਕੰਮ ਜਿਹੜਾ ਕਰਾਂਗੇ ਡਾਕਟਰ ਸੁਆਮੀਨਾਥ ਦਾ ਫਾਰਮੂਲਾ ਅਡਾਪਟ ਕਰਦੇ ਹੋਏ ਐਮਐਸਪੀ ਦੇਵਾਂਗੇ ਦੂਸਰੀ ਅਸੀਂ ਇੱਕ ਕਮਿਸ਼ਨ ਵੜਾਵਾਂਗੇ ਜਿਸ ਦਾ 70000 ਕਰੋੜ ਦਾ ਕਰਜ਼ਾ ਡਾਕਟਰ ਮਨਮੋਨ ਸਿੰਘ ਨੇ ਕਿਸਾਨੀ ਦਾ ਛੱਡਿਆ ਸੀ 5000 ਕਰੋੜ ਰੁਪਏ ਸੀ ਕੋਆਪਰੇਟਿਵ ਲੋਨਸ ਪਿਛਲੀ ਕਾਂਗਰਸ ਦੀ ਗਵਰਨਮੈਂਟ ਨੇ ਵੀ ਇੱਥੇ ਛੱਡੇ ਤੇ ਅਸੀਂ ਇਹ ਕਮਿਸ਼ਨ ਬਣਾਵਾਂਗੇ ਕੰਪਲੀਟ ਸਟੱਡੀ ਕੀਤੀ ਜਾਏਗੀ ਤੇ ਵੱਡੇ ਪੇਮਾਨੇ ਤੇ ਕਿਸਾਨੀ ਨੂੰ ਕਰਜ਼ਾ ਮੁਕਤ ਕੀਤਾ ਜਾਏਗਾ ਦੂਜੀ ਗੱਲ ਹੈ ਪੰਜਾਬ ਦੀ ਪਛਾਣ ਹੈ ਜੈ ਜਵਾਨ ਤੇ ਜੈ ਕਿਸਾਨ ਜਵਾਨੀ ਵਿੱਚ ਪੰਜਾਬੀ ਜਿਹੜੇ ਆਪਣਾ ਮੋਢਾ ਦੇ ਕੇ ਬੰਦੂਕ ਚੁੱਕਦੇ ਸੀ ਸਾਰੇ ਹਿੰਦੁਸਤਾਨ ਦੇ ਵਿੱਚ ਬਾਰਡਰਾਂ ਦੇ ਉੱਤੇ ਦੇਸ਼ ਦੀ ਸੁਰੱਖਿਆ ਜਿਹੜੇ ਬਾਰਡਰਸ ਨੇ ਉਹਨਾਂ ਨੂੰ ਸੁਰੱਖਿਅਤ ਕਰਦੇ ਸੀ ਰਿਟਾਇਰਮੈਂਟ ਤੋਂ ਬਾਅਦ ਫਿਰ ਉਸੇ ਮੋੜੇ ਤੇ ਹੱਲ ਰੱਖਦੇ ਸੀ ਤੇ ਦੇਸ਼ ਦਾ ਪੇਟ ਪਾਲਣ ਦਾ ਜਿਹੜਾ ਇੱਕ ਭਰਪੂਰ ਰੋਲ ਹੈ ਉਹ ਕਰਦੇ ਸੀ ਇਹਨਾਂ ਨੇ ਆਰਮੀ ਦੀ ਭਰਤੀ ਬੰਦ ਕਰਕੇ ਅਗਨੀਵੀਰ ਕਰਤੀ ਹੈ ਸਾਡੀ ਪਾਰਟੀ ਦੀ ਕਮਿਟਮੈਂਟ ਹੈ ਆਂਦੇ ਹੀ ਸਰਰਨੋਂ ਪਹਿਲਾ ਕੰਮ ਅਗਨੀਵੀਰ ਸਕ੍ਰੈਪ ਕਰ ਦਿੱਤੀ ਜਾਏਗੀ ਰੈਗੂਲਰ ਭਰਤੀ ਆਮੀ ਦੇ ਵਿੱਚ 에어 ਫੋਰਸ ਦੇ ਵਿੱਚ ਤੇ ਨੀਵੀਚ ਹੋਏਗੀ ਜਿਸਾ ਪਹਿਲੇ ਚੱਲਦੀ ਆਈ ਕਿਸਾਨਾਂ ਵਾਲਾ ਕੰਮ ਵੀ ਕਰਾਂਗੇ ਤੇ ਜਵਾਨਾਂ ਵਾਲਾ ਕੰਮ ਵੀ ਕਰਨ ਸਾਡੀ ਟ੍ਰੇਡ 10 ਸਾਲ ਤੋਂ ਲਗਾਤਾਰ ਜਿਹੜਾ ਵਾਗੇ ਦਾ ਤੇ ਟਾਰੀ ਦਾ ਬਾਰਡਰ ਜਾਣ ਬੋਝ ਕੇ ਨਾ ਬੰਦ ਕੀਤੀ ਇਹ ਚਾਹਦੇ ਸੀ ਕਿ ਪੰਜਾਬ ਦਾ ਨੁਕਸਾਨ ਆਰਥਿਕ ਤੌਰ ਤੇ ਨੁਕਸਾਨ ਕਰਾਏ ਸਾਰਾ সেন্ট্রਲ ਏਸ਼ੀਆ ਸਾਡੇ ਵਾਸਤੇ ਖੁੱਲਿਆ ਜੇ ਤੋਂ ਸਾਡਾ ਟ੍ਰੇਡ ਰੂਟ ਖੁੱਲ੍ਹਾ ਹੁੰਦਾ ਤੇ ਆ ਜਿੰਨਾ ਸਾਡਾ ਬਾਰਡਰਿੰਗ ਏਰੀਆ ਵਿਸ਼ੇਸ਼ ਤੌਰ 'ਤੇ ਮਾਝੇ ਦਾ ਤੇ ਪੰਜਾਬ ਸਾਰੇ ਦਾ ਇਹ ਬਹੁਤ ਪ੍ਰਫੁੱਲਤ ਹੁੰਦਾ ਪਰ ਇਹਨੇ ਜਾਣਬੁੱਝ ਕੇ ਵੇਖੋ ਆਪਣੇ ਪੋਰਟ ਸਾਰੇ ਹਿੰਦੁਸਤਾਨ 'ਚ ਇਹਨਾਂ ਨੇ ਨਵੇਂ 에어ਪੋਰਟਸ ਲੈ ਆਂਦੇ ਨਵੇਂ ਪੋਰਟ ਲੈ ਕੇ ਆਂਦੇ ਨਵੀਆਂ ਬੰਦਰਗਾਹਾਂ ਲੈ ਕੇ ਆਂਦੀਆਂ ਪਰ ਪੰਜਾਬ ਨੂੰ ਨਾ ਕੋਈ ਫੈਕਟਰੀ ਲੈ ਕੇ ਆਂਦੀ ਨਾ ਕੋਈ ਇੱਥੇ ਕੋਈ ਇਸ ਕਿਸਮ ਦਾ ਪ੍ਰੋਜੈਕਟ ਲਿਆਂਦਾ ਜਿਹਦੇ ਨਾਲ ਪੰਜਾਬ ਪ੍ਰਫੁੱਲਤ ਹੋ ਸਕੇ ਸੋ ਐਜ਼ ਅ ਮੈਟਰ ਆਫ ਸਟ੍ਰੈਟਜੀ ਮੈਂ ਸਮਝਦਾ ਜਾਣਬੁੱਝ ਕੇ ਪੰਜਾਬ ਨੂੰ ਇਹਨਾਂ ਨੁਕਸਾਨ ਪਹੁੰਚਾਇਆ 8.5 85000 ਕਰੋੜ ਰੁਪਈਆ ਮੌਜੂਦਾ ਮੋਦੀ ਸਰਕਾਰ ਨੇ ਰੂਰਲ ਡਿਵੈਲਪਮੈਂਟ ਫੰਡ ਬੰਦ ਕਰਕੇ ਰੱਖਿਆ ਜਿਸ ਦੇ ਕਾਰਨ ਤੁਸੀਂ ਵੇਖਦੇ ਹੋ ਦੋਆਂ ਸਵਾ ਦੋ ਸਾਲਾਂ ਚ ਇੱਕ ਵੀ ਪਿੰਡੇ ਦੇ ਵਿੱਚ ਨਾ ਪਿੰਡੂ ਸੜਕ ਰਿਪੇਅਰ ਹੋਈ ਹੈ ਨਾ ਨਵੀਂ ਬਣੀ ਹੈ ਨਾ ਕਿਸੇ ਪੰਚਾਇਤ ਨੂੰ ਰੁਪਈਆ ਇੱਕ ਮਿਲੇ ਆ ਜੀ ਨਾ ਸਾਡਾ ਕੋਈ ਸਟੇਡੀਅਮ ਰਿਪੇਅਰ ਹੋਇਆ ਨਾ ਸਾਡੀ ਕੋਈ ਮੰਦਿਰ ਰਿਪੇਅਰ ਹੋਈ ਹੈ ਸੋ ਇੱਕ ਸਾਜ਼ਿਸ਼ ਜਿਹੜੀ ਹੈ ਇਹਦੇ ਕਾਰਨ ਮੋਦੀ ਦੇ ਖਿਲਾਫ ਉਹ ਮਾਹੌਲ ਹੈ ਦੂਜੀ ਗੱਲ ਲੋਕਾਂ ਕੋਲ ਤਿੰਨ ਆਪਸ਼ਨਸ ਇੱਕ ਕਾਂਗਰਸ ਇੱਕ ਆਪ ਇੱਕ ਅਕਾਲੀ ਦਲ ਅਕਾਲੀ ਦਲ ਦੇ ਤੇ ਆਪਣੇ ਪੈਰ ਹੀ ਨਹੀਂ ਲੱਗ ਰਹੇ ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਅਕਾਲੀ ਦਲ ਜਿੰਨੀ ਵੀ ਤਾਕਤ ਦਵਾਂਗੇ ਜਦੋਂ ਵੀ ਕੋਈ ਸਰਕਾਰ ਆਏਗੀ ਇਹਨੇ ਐਨਡੀਏ ਦੇ ਨਾਲ ਤੇ ਮੋਦੀ ਨਾਲ ਹੀ ਜਾਣਾ ਇਹਨਾਂ ਦੀ ਮਜਬੂਰੀ ਦੋਨੋਂ ਆਪਸ਼ਨਸ ਦੇ ਵਿੱਚ ਮੌਜੂਦਾ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ ਸਾਰੇ ਐਸਪੈਕਟਸ ਜਿਨੇ ਵਾਅਦੇ ਕੀਤੇ ਸਾਰਿਆਂ ਤੋਂ ਭੱਜੇ ਨੇ ਲੋ ਐਂਡ ਆਰਡਰ ਨਹੀਂ ਕਿਸੇ ਦੀ ਜ਼ਿੰਦਗੀ ਮਹਫੂਜ਼ ਨਹੀਂ ਕਿਹਾ ਤਾਂ کاروبار ਮਹਫੂਜ਼ ਨਹੀਂ ਕਿਸੇ ਮੰਤਰੀ ਨੂੰ ਐਮ ਐਲ ਏ ਨੂੰ ਪਤਾ ਹੀ ਕੁਝ ਨਹੀਂ ਕਿ ਇੱਥੇ ਚੱਲ ਕੀ ਰਿਹਾ ਆਪ ਆਦਮੀ ਦੂਜੀ ਗੱਲ ਹੈ ਕੇਜਰੀਵਾਲ ਸਾਹਿਬ ਨੇ ਖੁਦ ਇੱਕ ਸਾਡੀ ਜਦੋਂ ਇੰਡੀਆ ਬਲੌਕ ਦੀ ਵੱਡੀ ਰੈਲੀ ਸੀ ਪਟਨਾ ਦੇ ਵਿੱਚ ਉਹਦੇ ਵਿੱਚ ਉਹਨਾਂ ਨੇ ਮਮਤਾ ਬੈਨਰਜੀ ਨੇ ਤੇ ਉਧਵ ਠਾਕਰੇ ਜੀ ਨੇ ਇਹ ਗੱਲ ਕਹੀ ਸੀ ਕਿ ਜੇ ਇੰਡੀਆ ਬਲੌਕ ਦੀ ਸਰਕਾਰ ਆਏਗੀ ਕਾਂਗਰਸ ਦਾ ਪ੍ਰਧਾਨ ਮੰਤਰੀ ਹੋਏਗਾ ਤੇ ਜੇ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਣਾ ਹੈ ਤੇ ਮੈਂ ਬੇਨਤੀ ਕਰੂੰਗਾ ਸਮੁੱਚੇ ਪੰਜਾਬ ਦੇ ਵੋਟਰਜ਼ ਨੂੰ ਤੇ ਵਿਸ਼ੇਸ਼ ਤੌਰ ਆਪ ਦੇ ਵੋਟਰਜ਼ ਨੂੰ ਕਿ ਤੁਸੀਂ ਆਪਣਾ ਵੋਟ जाया ਨਾ ਕਰੋ ਜਦੋਂ ਇਹਨਾਂ ਨੇ ਵੀ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਣਾ ਹੈ ਤੇ ਸਿੱਧੀ ਵੋਟ ਕਾਂਗਰਸ ਨੂੰ ਪਾਈ ਤੇ ਸਰ ਤੋਂ ਤਿੰਨ ਪਹਿਲਾਂ ਹਲਕਾ ਇੰਚਾਰਜ ਨੇ ਮੇਰਾ ਬਾਬਾ ਨਾਲ ਗੱਲ ਕੀਤੀ ਉਹ ਸਿੱਧੀ ਧਮਕੀ ਲਾਉਂਦੇ ਕਿ ਕਾਂਗਰਸ ਜਾਂ ਆਕਾਲੀ ਦਲ ਦੇ ਕਿਸੇ ਵਰਕਰ ਤੇ ਪਸਤਾ ਪੜਿਆ ਤੇ ਉਹਨੂੰ ਪਰਚੇ ਕਰਾਉਣ ਦੇ ਬੰਦੇ ਤੇ ਜੀ ਵੇਖੋ ਇਹ ਤੇ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਇਮੀਡੀਏਟਲੀ ਇਸ ਆਦਮੀ ਤੇ ਪਰਚਾ ਦਰਜ ਕਰਨਾ ਨਹੀਂ ਤੇ ਫਿਰ ਜਦੋਂ ਵਕਤ ਆਏਗਾ ਇਹਦਾ ਬਸਤਾ ਗੋਲ ਅਸੀਂ ਕਰਾਂਗੇ ਮੇਰਾ ਵਾਦਾ ਤੁਹਾਡੇ ਨਾਲ ਇਹ ਲੋਕਾਂ ਦੇ ਬਸਤਿਆਂ ਦੀ ਗੱਲ ਕਰਦੇ ਇਹਦਾ ਬਸਤਾ ਗੋਲ ਕਰਨਾ ਸਾਡੀ ਜ਼ਿੰਮੇਵਾਰੀ ਹੋਏ ਇਹ ਏਪੋਰਟ ਆਪਣਾ ਬਣਦਾ ਇਫ ਯੂ ਕਿਸਟਾਈਜ਼ ਟਾਈਮ ਟੇਪਰ ਸਾਰੀ ਜਗ੍ਹਾ ਜਾ ਮੰਗੇ ਪੰਜਾਬ ਦੇ ਵਿੱਚ ਮੈਨੂੰ ਸਾਰੀ ਜਗ੍ਹਾ ਜਾਣਾ ਪੈਣਾ ਇੱਥੇ ਸਾਡੇ ਵੇਖੋ 9 ਲਿਖਿਆਂ ਚ 6 ਦੇ ਵਿੱਚ ਸਾਡੇ ਐਮਐਲਏਜ਼ ਬੈਠੇ ਨੇ 6 ਦੇ ਵਿੱਚ ਐਮਐਲਏਜ਼ ਬੈਠੇ ਨੇ ਸਾਰੇ ਆਪਣੇ ਆਪਣੇ ਏਰੀਆ ਵਿੱਚ ਪੌਪੂਲਰ ਨੇ ਤਗੜੇ ਹੋ ਕੇ ਵੇਖੋ ਸਾਰੇ ਨੋ ਮੈਂ ਸਮਝਣਾ ਜਿਹੜੀ ਕਾਂਗਰਸ ਦੀ ਟੌਪ ਸੀਟਸ ਦੇ ਵਿੱਚ ਵੱਡੇ ਮਾਰਜਿਨ ਨਾਲ ਵਿਕਟਰੀ ਹੋਣੀ ਉਹ ਗੁਰਦਾਸਪੁਰ ਚੋਣੀ ਟ੍ਰੈਡੀਸ਼ਨਲੀ ਜਦੋਂ ਵੀ ਭਾਜਪਾ ਤੇ ਕਾਲੀ ਦਲ ਵਕਰ ਰੜੇ ਨੇ ਹਮੇਸ਼ਾ ਹੀ ਕਾਂਗਰਸ ਜਿੱਤੀ ਹੈ ਹੁਣ ਵੀ ਜਿੱਤੇਗੀ ਉਹ ਇਸ ਗੱਲ ਕਰ ਰਸੀਂ ਆਪਣੇ ਆਪਣੇ ਅੱਜ ਮੈਂ ਇਸ ਤੋਂ ਬਾਅਦ 11 ਵਜੇ ਆਪਣੇ ਏਰੀਏ ਦੀ ਮੀਟਿੰਗ ਸਦੀ ਫਿਰ ਸਾਡੇ ਦਫਤਰ ਖੁੱਲਣਗੇ ਅਸੀਂ ਸਾਰੇ ਤਗੜੇ ਹੋ ਕੇ ਕੰਮ ਕਰਾਂ ਜਿਸਾ ਕਰ ਬਾਜੋ ਸਾਹਿਬ ਨੇ ਦੱਸਿਆ ਹੀ ਹੈ ਕਿ ਕੱਲ ਰੰ ਦਾ ਵਸਾਬ ਇਹਨਾਂ ਦੇ ਘਰ ਸ਼ਾਮ ਨੂੰ ਹੋ ਕੇ ਗਏ ਨੇ ਤੇ ਕੱਲ ਹੀ ਬਟਾਲੇ ਦਾ ਇਹਨਾਂ ਨੇ ਬਕਾਇਦਤੌਰ ਉਸ ਪ੍ਰੋਗਰਾਮ ਉਹਨਾਂ ਦੇ ਵਿੱਚ ਸਾਰੇ ਕਾਉਂਸਲਰਸ ਮੇਅਰ ਸਾਰੇ ਸਰਪੰਚਸ ਨਾਲ ਚੱਲਣਗੇ ਸਾਰੇ ਧੜੇ ਇੱਕ ਹੋ ਕੇ ਚੱਲਣਗੇ ਤੇ ਵੇਖੋ ਗੱਲ ਇਸ ਤਰ੍ਹਾਂ ਹੈ ਕਿ ਬੀਜੇਪੀ ਨੂੰ ਤੇ ਸ਼ਹਿਰਾਂ ਤੋਂ ਇਲਾਵਾ ਪਿੰਡਾਂ ਦੇ ਵਿੱਚ ਤੇ ਕੋਈ ਅੰਦਰ ਵੀ ਨਹੀਂ ਆਉਂਦੇ ਰਿਹਾ ਜਦੋਂ ਐਂਟਰੀ 70% ਪੰਜਾਬ ਪਿੰਡਾਂ ਦੇ ਵਿੱਚ ਜਿੱਥੇ ਐਂਟਰੀ ਹੈ ਨਹੀਂ ਬੀਜੇਪੀ ਦੀ ਤੇ ਬੀਜੇਪੀ ਨੇ ਮੁਕਾਬਲਾ ਕਿੱਥੇ ਕਰਨਾ ਨੰਬਰ 2 ਜਿਹੜੀ ਆਪ ਹੈ ਆਪ ਦਾ ਤੇ ਅੱਗੇ ਉਹ ਦੱਸੀ ਜਾਂਦੇ ਨੇ ਕਿ ਅਸੀਂ ਪ੍ਰਧਾਨ ਮੰਤਰੀ ਕਾਂਗਰਸ ਦਾ ਬਣਾਣਾ ਤੇ ਆਪ ਨੂੰ ਵੋਟ ਪਾ ਕੇ ਕਰਨੀ ਕੀ ਤੇ ਸਿੱਧਾ ਕੇਜਰੀਵਾਲ ਸਾਹਿਬ ਦਾ ਜਿਹੜਾ ਜੇਲ ਦੇ ਵਿੱਚੋਂ ਬੇਨਤੀ ਉਹਨਾਂ ਨੇ ਕੀਤੀ ਇਹ ਲੋਕਾਂ ਨੂੰ ਵੇਖੋ ਲੀਡਰ ਦਾ ਕਹਿਣਾ ਹੁੰਦਾ ਤੇ ਲੋਕਾਂ ਦਾ ਸਮਝ ਨਾ ਹੁੰਦਾ ਕੇਜਰੀਵਾਲ ਸਾਹਿਬ ਦਾ ਕਹਿਣਾ ਹੈ ਕਿ ਅਸੀਂ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਣ ਤੇ ਸਿੱਧੇ ਉਹ ਕਿ ਵੋਟਾਂ ਪਾਓ ਸਾਨੂੰ ਇਹ ਬਾਕੀ ਹਿਸਾਬ ਕਿਤਾਬ ਅਸੀਂ ਜਦੋਂ ਕੋਈ 6 ਮਹੀਨੇ 8 ਮਹੀਨੇ ਬਾਅਦ ਆਪਦਾ ਕਰ ਲਵਾਂਗੇ ਇਹਨਾਂ ਦੇ ਨਾਲ ਹਾਂ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼